ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਜਿਹੜੇ ਕਿ ਬਹੁਤ ਰੇਅਰ ਵੈਰਾਈਟੀਆਂ ਹੈਗੀਆਂ, ਜਿਹੜੇ ਕਿ ਲੁਪਤ ਹੋਣ ਦੇ ਕਗਾਰ ਤੇ ਪਹੁੰਚ ਚੁੱਕੀਆਂ, ਜਿਵੇਂ ਵਣ ਹੋਇਆ, ਪੀਲੂ ਹੋਇਆ, ਰਹੂੜਾ ਹੋਇਆ, ਇਹੋ ਜਿਹੇ ਰੁੱਖ ਜਿਹੜੇ ਹੈਗੇ ਆ ਪੰਜਾਬ 'ਚੋਂ ਖਤਮ ਹੋਣ ਦੇ ਕਗਾਰ ਤੇ, ਰੇਰੂ ਵੀ ਬਹੁਤ ਮਤਲਬ ਖਤਮ ਹੋਣ ਦੇ ਕਗਾਰ ਤੇ ਆ, ਫਰਮਾਹ ਹੋਈ। ਅੱਜ ਜਿਹੜਾ ਰੁੱਖ ਦੀ ਚਰਚਾ ਕਰਾਂਗੇ, ਇਹ ਫਗਵਾੜਾ ਸ਼ਹਿਰ ਦੀ ਗੱਲ ਨਹੀਂ ਹੋਊਗੀ ਤੇ ਫਗਵਾੜਾ ਰੁੱਖ ਆ, ਮਤਲਬ ਕਹਿਣ ਦਾ ਉਹਦੇ ਬਾਰੇ ਚਰਚਾ ਕਰਾਂਗੇ। ਇਹ ਵੀ ਜਿਹੜਾ ਰੁੱਖ ਹੈਗਾ ਫਗਵਾੜੇ ਨਾਂ ਦਾ, ਇਹ ਅਲੋਪ ਹੋਣ ਦੇ ਕਗਾਰ ਤੇ ਪਹੁੰਚ ਚੁੱਕਿਆ। ਹਰੀ ਕ੍ਰਾਂਤੀ ਨੇ ਸਭ ਤੋਂ ਵੱਡਾ ਸਾਡਾ ਜਿਹੜਾ ਪੰਜਾਬ ਦਾ ਨੁਕਸਾਨ ਕੀਤਾ, ਉਹ ਰੁੱਖਾਂ ਦਾ ਨੁਕਸਾਨ ਹੋਇਆ ਸਾਡਾ। ਹੁਣ ਸਾਨੂੰ ਕਿਸੇ ਵੀ ਨਿੱਜੀ ਜ਼ਮੀਨ ਦੇ ਵਿੱਚ ਜਾਂ ਸਾਂਝੀ ਜ਼ਮੀਨ ਵਿੱਚ ਸਾਨੂੰ ਬਹੁਤ ਹੀ ਘੱਟ ਜਿਹੜੇ ਨੇਟਿਵ ਰੁੱਖ ਆ, ਇਹ ਦਿਖਦੇ ਆ ਸਾਨੂੰ, ਮਤਲਬ ਕਹਿਣ ਦਾ। ਤਾਂ ਮਤਲਬ ਕਹਿਣ ਦਾ ਨਿੱਜੀ ਜ਼ਮੀਨ ਤਾਂ ਪਤਾ ਹੀ ਆਪਾਂ ਵਾਹੀਯੋਗ ਕਰ ਲਈ ਹੈਗੀ ਆ। ਸਰਕਾਰੀ ਜ਼ਮੀਨ ਇੱਥੇ ਗੱਲ ਐਂ ਆਉਂਦੀ ਆ, ਜਿਹੜੀ ਸਾਂਝੀ ਜ਼ਮੀਨ ਜਿਹੜੀ ਗੱਲ ਆਉਂਦੀ ਆ, ਜਿਹੜੀ ਪੰਚਾਇਤਾਂ ਦੀ ਲੈਂਡ ਆ, ਕਿਉਂਕਿ ਆਪਾਂ ਉੱਥੇ ਵੀ ਇਨਕਮ ਦਾ ਦੇਖਿਆ ਵੀ ਪੰਚਾਇਤਾਂ ਨੇ ਵੀ ਆਪਣੇ ਇਨਕਮ ਦਾ ਸੋਚਿਆ, ਉਹਨੇ ਵੀ ਆਪਣੇ ਜਿਹੜੇ ਬਹੁਤ ਵੱਡੇ ਸਕੇਲ, ਜੇ ਕਿਸੇ ਕੋਲ 10 ਕਿੱਲੇ ਆ, 15 ਕਿੱਲੇ ਆ, ਉਹ ਆਪਦੀ ਲੈਂਡ ਨੂੰ ਮਤਲਬ ਕਹਿਣ ਦਾ ਉਹਨੂੰ ਖੇਤੀ 'ਚ ਕਨਵਰਟ ਕਰਨ ਨੂੰ ਤੁਰੇ ਫਿਰਦੇ ਆ। ਹੁਣ ਵੀ ਅਸੀਂ ਕਈ ਜਗ੍ਹਾ ਸਾਨੂੰ ਬੜੀ ਫਾਈਟ ਕਰਨੀ ਪੈਂਦੀ ਆ, ਜੰਗਲ ਜਦੋਂ ਲਾਉਂਦੇ ਅਸੀਂ, ਮਤਲਬ ਕਹਿਣ ਦਾ ਥੱਲੇ ਗਰਾਊਂਡ 'ਤੇ ਜੰਗਲ ਲਾਉਂਦੇ ਆ, ਉਸ ਸਮੇਂ ਮਤਲਬ ਕਹਿੰਦਾ ਕੁਛ ਪਾਰਟੀਬਾਜ਼ੀ ਹੁੰਦੀ ਆ ਵੀ ਅਸੀਂ ਇੱਥੇ ਜ਼ਮੀਨ ਨੂੰ ਠੇਕੇ ਚੜਾਉਣਾ ਹੈਗਾ, ਜੰਗਲ ਨਹੀਂ ਲਾਉਣ ਦੇਣਾ। ਬਹੁਤ ਸਾਰਾ ਅਸੀਂ ਮਤਲਬ ਫਾਈਟ ਕਰਕੇ ਬੜੀ ਲਾਏ, ਮਤਲਬ ਕਹਿੰਦਾ ਬੜਾ ਕੋਸ਼ਿਸ਼ ਕਰਕੇ, ਮੁਸ਼ੱਕਤ ਕਰਕੇ ਉੱਥੇ ਜ਼ਮੀਨਾਂ ਨੂੰ ਮਤਲਬ ਕਹਿਣ ਦਾ ਉਹਨੂੰ ਜੰਗਲ ਦੀ ਮਤਲਬ ਕਹਿਣ ਦਾ ਕਰਦੇ ਹਾਂ। ਕਈ ਜਗ੍ਹਾ ਸਾਡੇ ਨਾਲ ਇਹ ਵੀ ਹੋਇਆ ਵੀ ਉਹਨਾਂ ਨੇ ਪਿਛਲੇ ਸਾਲ, ਜਿਵੇਂ ਪਿਛਲੇ ਸਾਲ ਦੀ ਗੱਲ ਕਰੀਏ ਕਿ ਅਸੀਂ ਜ਼ਮੀਨ ਨੂੰ ਤਿਆਰ ਕੀਤਾ ਅਤੇ ਉੱਥੇ ਅਸੀਂ 2-2.5 ਕਿੱਲੇ ਜ਼ਮੀਨ ਨੂੰ ਤਿਆਰ ਕੀਤਾ। ਜਦੋਂ ਤਿਆਰ ਹੋ ਗਿਆ, ਸਭ ਕੁਛ ਹੋ ਗਿਆ, ਤਾਰਬੰਦੀ ਹੋ ਗਈ, ਜੰਗਲ ਲਾਉਣ ਦੀ ਵਾਰੀ ਆਈ, ਤਾਂ ਉੱਥੋਂ ਪਾਰਟੀਬਾਜ਼ੀ ਹੋਣ ਕਰਕੇ ਸਾਨੂੰ ਉੱਥੋਂ ਜੰਗਲ ਲਾਉਣ ਨਹੀਂ ਦਿੱਤਾ ਗਿਆ। ਪਰ ਅੱਜ ਤੱਕ ਉਹ ਜ਼ਮੀਨ ਹੁਣ ਵੀ ਉਹ 2.5 ਕਿੱਲੇ ਜਿਹੜੇ ਖਾਲੀ ਪਏ ਆ। ਮਤਲਬ ਇਹ ਸਾਡੀ ਸਿਚੁਏਸ਼ਨ ਆ ਗਰਾਊਂਡ 'ਤੇ। ਅਤੇ ਫਿਰ ਦੁਬਾਰਾ ਆਪਾਂ ਫਗਵਾੜੇ ਜਿਹੜਾ ਰੁੱਖ ਆ ਉਹਦੇ ਆਉਂਦੇ ਹਾਂ। ਇਹਨੂੰ ਫਾਈਕਸ ਜਿਹੜਾ scientific name, Ficus palmata scientific name ਆ। ਜਿਹੜਾ ਫਾਈਕਸ ਸ਼ਬਦ ਆ, ਜਿਹੜਾ ਜੀਨਸ ਹੈਗਾ, ਉਹ ਅੰਜੀਰ ਦਾ ਲੈਟਿਨ ਭਾਸ਼ਾ, ਲਤੀਨੀ ਭਾਸ਼ਾ ਦਾ ਨਾਂ ਮਤਲਬ ਕਹਿੰਦਾ ਅੰਜੀਰ। ਜਿਹੜਾ ਪਾਮੇਟਾ ਹੈਗਾ ਇੱਕ ਲਤੀਨੀ ਸ਼ਬਦ ਹੈ, ਜਿਸ ਦਾ ਮਤਲਬ ਹੈ ਹਥੇਲੀ ਨੁਮਾ ਖੰਨਮਈ ਪੱਤਿਆਂ ਵੱਲ ਇਸ਼ਾਰਾ ਕਰਦਾ। ਮਤਲਬ ਹਥੇਲੀ ਨੁਮਾ ਜਿਹੜੇ ਪੱਤੇ ਹੈਗੇ, ਜਿਹੜੇ ਹਥੇਲੀ ਨੁਮਾ ਪੱਤੇ ਇਹਦੇ, ਤੇ ਖੰਨਮਈ ਹੁੰਦਾ ਜਿਹੜੇ ਖੁਰਦਲਾ, ਇੱਕ ਪਾਸਾ ਤਾਂ ਖੁਰਦਲਾ ਪੱਤਿਆਂ ਦਾ, ਮਤਲਬ ਕਹਿੰਦਾ ਇਹ ਰੇਗਮਾਰ ਦਾ ਕਿਸੇ ਸਮੇਂ ਕੰਮ ਕਰਦਾ ਸੀਗੇ, ਤਾਂ ਇਸ ਲਈ ਮਤਲਬ ਹਥੇਲੀ ਨੁਮਾ ਖੰਨਮਈ ਪੱਤਿਆਂ ਵੱਲ ਇਸ਼ਾਰਾ ਕਰਦਾ ਹੈਗਾ। ਤਾਂ ਇਸ ਨੂੰ ਮਤਲਬ ਫਗੌੜੀ ਵੀ ਬੋਲ ਦਿੰਦੇ ਆ, ਛੋਟੀ ਅੰਜੀਰ ਵੀ ਬੋਲ ਦਿੰਦੇ ਆ, ਅੰਜੀਰੀ ਵੀ ਬੋਲ ਦਿੰਦੇ ਆ, ਪੱਤ ਗੁਲੇਰੀ ਵੀ ਬੋਲ ਦਿੰਦੇ ਆ ਅਤੇ ਪੰਜਾਬ ਫਿਗ ਵੀ ਬੋਲ ਦਿੰਦੇ ਆ। ਮਤਲਬ ਕਹਿਣ ਦਾ ਇਹ ਪੰਜਾਬ ਦੇ ਜੇ ਆਪਾਂ ਗੱਲ ਕਰੀਏ, ਹੁਸ਼ਿਆਰਪੁਰ, ਰੋਪੜ, ਗੁਰਦਾਸਪੁਰ ਅਤੇ ਅੰਮ੍ਰਿਤਸਰ ਜ਼ਿਲ੍ਹਿਆਂ ਵਿੱਚ ਹੁੰਦਾ ਸੀ। ਅਤੇ ਕੁਛ ਕੁਛ ਰੁੱਖ ਸਾਨੂੰ ਹੁਣ ਵੀ ਮਤਲਬ ਕੁਛ ਕੁਛ ਜਿਹੜੇ ਟਾਵੇਂ ਟਿੱਲੇ ਆ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਾਡੀਆਂ ਬੀੜਾਂ ਦੇ ਕੰਢੇ ਜਾਂ ਕਿਸੇ ਸੂਇਆਂ ਦੇ ਕੰਢੇ ਕਿਤੇ ਮਿਲ ਜਾਂਦੇ ਆ। ਤਾਂ ਜਿਹੜੇ ਸਾਡੇ ਕੰਢੀ ਇਲਾਕਾ ਹੈਗਾ, ਉੱਥੇ ਵੀ ਬਹੁਤ ਹੁਣ ਤਾਦਾਦ ਇਹਦੀ ਘਟਦੀ ਤੁਰੀ ਜਾਂਦੀ, ਕਿਉਂਕਿ ਆਪਾਂ ਜ਼ਮੀਨਾਂ ਸਾਰੀਆਂ ਵਾਹੀਯੋਗ ਕਰ ਲਈਆਂ ਹੈਗੀਆਂ। ਇਹ ਤਰਾਸਦੀ ਸਾਡੇ ਸਿਸਟਮ ਹੈ ਹੀ ਆ ਪੰਜਾਬ ਦੀ। ਤਾਂ ਇਹ ਛੋਟੇ ਆਕਾਰ ਦਾ ਪੱਤਝੜੀ ਰੁੱਖ ਆ ਮਤਲਬ, ਅਤੇ ਇੰਡੀਆ ਦਾ ਨੇਟਿਵ ਆ। ਤਾਂ ਜਿਹੜੀ ਫਰੂਟਿੰਗ ਹੈਗੀ ਇਹਦੀ ਫਰਵਰੀ ਤੋਂ ਜੁਲਾਈ ਲੰਬਾ ਸਮਾਂ ਚੱਲਦੀ ਆ, ਲੱਗਦੇ ਰਹਿੰਦੇ ਆ, ਫਿਰ ਫਰੂਟ 'ਚ ਮਤਲਬ ਕਹਿੰਦਾ ਖਤਮ ਹੋ ਜਾਂਦਾ, ਤਾਂ ਬੈਂਗਣੀ ਰੰਗ ਦਾ ਜਿਹੜਾ ਪੱਕ ਕੇ ਫਰੂਟ ਹੋ ਜਾਂਦਾ ਹੈਗਾ।
ਜਿਹੜਾ ਫਰੂਟ ਹੈਗਾ ਮਤਲਬ ਕਹਿੰਦਾ ਇਹ ਜ਼ਿਆਦਾ ਮਤਲਬ ਖਾਧਾ ਨਹੀਂ ਜਾਂਦਾ, ਕਿਉਂਕਿ ਜ਼ਿਆਦਾ ਅਮਾਉਂਟ 'ਚ ਕਿਤੇ ਖਾ ਲੈਂਦੇ। ਸਾਡੇ ਪਿੱਛੇ ਡਾਕਟਰ ਸਾਹਿਬ ਨਾਲ ਸਾਡੀ ਗੱਲ ਹੋਈ, ਸ਼ਿਵਰਾਜ ਸਿੰਘ ਜੀ, ਉਹ ਦੱਸਦੇ ਸੀਗੇ ਵੀ ਇਹ ਜਿਹੜਾ ਫਲ ਜੇ ਜ਼ਿਆਦਾ ਖਾਵਾਂਗੇ ਤਾਂ ਉਲਟੀਆਂ ਤੇ ਜਿਹੜਾ ਦਸਤ ਲੱਗਣ ਦੇ ਕਾਰਨ ਬਣ ਸਕਦਾ ਹੈਗਾ। ਤਾਂ ਇਸ ਲਈ ਇਹ ਜਿਹੜਾ ਫਲ ਜਿਹੜਾ ਜੰਗਲੀ ਅੰਜੀਰ ਆ ਜਾਂ ਦੇਸੀ ਅੰਜੀਰ ਆ, ਜਿਹੜੀ ਹੈਗੀ ਸਾਡੀ ਛੋਟੀ ਅੰਜੀਰ ਆ, ਇਹਦਾ ਮਤਲਬ ਫਲ ਖਾਧਾ ਨਹੀਂ ਜਾਂਦਾ ਜ਼ਿਆਦਾ। ਤਾਂ ਫਲ ਇੱਕ ਹੋਰ ਬੜਾ ਇੰਟਰਸਟਿੰਗ ਆ, ਫਲ ਨਾਸ਼ਪਾਤੀ ਦੀ ਸ਼ਕਲ ਵਰਗਾ ਹੁੰਦਾ। ਮਤਲਬ ਕਹਿੰਦਾ ਜਿਹੜੀ ਪੱਤਿਆਂ ਦੀ ਜਿਹੜੀ ਡੰਡੀ ਹੁੰਦੀ ਉਹਦੇ ਮਤਲਬ ਬਿਲਕੁਲ ਕੋਨੇ ਤੇ ਅਲੱਗ-ਅਲੱਗ ਫਲ ਲੱਗਦੇ ਹੈਗੇ ਆ, ਮਤਲਬ ਇਹ ਵੀ ਦੇਖਿਆ ਗਿਆ ਇਹਦਾ। ਤਾਂ ਇਹ ਰੁੱਖ ਜਿਹੜਾ ਖੇਤਾਂ ਦੇ ਦੁਆਲੇ ਅਸੀਂ ਆਮ ਦੇਖਦੇ ਸੀਗੇ, ਮਤਲਬ ਫਗਵਾੜੇ ਦਾ ਰੁੱਖ ਦਾ। ਤਾਂ ਇਹ ਜਿਹੜਾ ਹੈਗਾ ਇਹ ਇਸ ਰੁੱਖ ਦਾ ਸਿਸਟਮ ਹੈਗਾ। ਤਾਂ ਉਸ ਤੋਂ ਬਾਅਦ ਜਿਹੜੇ ਮੈਡੀਸਨ ਗੁਣ ਦੀ ਆਪਾਂ ਜੇ ਗੱਲ ਕਰੀਏ ਇਸ ਰੁੱਖ ਦੀ, ਤਾਂ ਇੱਕ ਫਲਵੈਰੀ ਨਾਂ ਦੀ ਬਿਮਾਰੀ ਆ, ਲੀਕੋਡਰਮਾ ਕਰਕੇ ਉਹਨੂੰ ਕਹਿੰਦੇ ਆ। ਤਾਂ ਉਸ ਦੀ ਸਾਡੇ ਡਾਕਟਰ ਸ਼ਿਵਰਾਜ ਸਿੰਘ ਜੀ ਦੱਸਦੇ ਆ, ਉਹਦਾ ਜਿਹੜਾ ਫਾਰਮੂਲਾ ਹੈਗਾ ਜੜ ਦਾ ਛਿਲਕਾ ਜਾਂ ਜੜ ਨੂੰ ਮਤਲਬ ਕਹਿਣ ਦਾ ਜੇ ਕੱਟ ਕੇ ਕਾੜ੍ਹਾ ਬਣਾਇਆ ਜਾਵੇ ਤਾਂ ਸਾਡੀ ਫਲਵੈਰੀ ਦੀ ਬਿਮਾਰੀ ਜਿਹੜੀ ਹੈਗੀ ਆ ਉਹ ਦੂਰ ਹੁੰਦੀ ਆ। ਉਸ ਤੋਂ ਡਾਕਟਰ ਸਾਹਿਬ ਇਹ ਵੀ ਦੱਸਦੇ ਆ ਵੀ ਜਿਹੜਾ ਫਲਵੈਰੀ ਦਾ ਜਿਵੇਂ ਦੁੱਧ ਹੈਗਾ, ਜਦੋਂ ਉਹਦਾ ਟਾਹਣੀ ਕੱਟਦੇ ਆ ਆਪਾਂ ਛੋਟੀ ਜਿਹੀ, ਉਹਦਾ ਦੁੱਧ ਨਿਕਲਦਾ ਹੈਗਾ। ਜੇ ਆਪਾਂ ਫਲਵੈਰੀ ਦੇ ਜਿਹੜੇ ਦਾਗ ਹੋਏ ਉਹਦੇ 'ਤੇ ਲਾਈਏ ਤਾਂ ਪਹਿਲਾਂ ਉਹਦਾ ਛਾਲਾ ਬਣ ਜਾਂਦਾ ਹੈਗਾ ਉੱਥੇ, ਫਿਰ ਉਹ ਛਾਲੇ ਨੂੰ ਮਤਲਬ ਕਹਿੰਦਾ ਪਹਿਲਾਂ ਇੱਕ ਗੱਲ ਹੈਗੀ ਆ, ਜਦੋਂ ਦੁੱਧ ਲਾਉਂਦੇ ਹਾਂ ਆਪਾਂ ਉਹਨੂੰ ਥੋੜ੍ਹਾ ਟਾਈਮ ਧੁੱਪੇ ਬੈਠਣਾ ਪੈਣਾ, ਧੁੱਪੇ ਬੈਠ ਕੇ ਉਹਦਾ ਛਾਲਾ ਬਣ ਜਾਂਦਾ। ਛਾਲੇ ਨੂੰ ਫਿਰ ਬਹੁਤ ਹੀ ਜਿਹੜੇ ਆਯੁਰਵੈਦ ਦੇ ਜਿਹੜੇ ਬਣਾਏ ਹੋਏ ਤੇਲ ਹੈਗੇ ਆ ਉਹ ਲਾ ਕੇ ਉਹਨੂੰ ਜ਼ਖਮ ਨੂੰ ਭਰਿਆ ਜਾਂਦਾ ਹੈਗਾ। ਤਾਂ ਜਦੋਂ ਉਹ ਜ਼ਖਮ ਠੀਕ ਹੁੰਦਾ ਤਾਂ ਉਹ ਜਿਹੜੀ ਪਿਗਮੈਂਟੇਸ਼ਨ ਆ ਵਾਪਸ ਆ ਜਾਂਦੀ ਹੈ। ਇਹ ਮਤਲਬ ਡਾਕਟਰ ਸਾਹਿਬ ਸਾਨੂੰ ਦੱਸਿਆ ਵੀ ਇਹਦਾ ਖਾਸੀਅਤ ਹੈਗੀ ਆ, ਮਤਲਬ ਇਹਦੇ ਆਯੁਰਵੈਦਿਕ ਗੁਣ ਹੈਗੇ ਆ। ਮਤਲਬ ਤਾਂ ਕਹਿਣ ਦਾ ਮਤਲਬ ਹੈ ਵੀ ਸਾਡਾ ਜਿਹੜਾ ਫਲਵੈਰੀ ਦੀ ਬਿਮਾਰੀ ਹੈਗੀ ਆ ਉਸ ਨੂੰ ਠੀਕ ਕਰਨ ਵਿੱਚ ਬਹੁਤ ਮਦਦ ਕਰਦਾ ਹੈਗਾ। ਦੂਸਰੀ ਗੱਲ ਜਿਵੇਂ ਦੱਸਿਆ ਹੈਗਾ ਡਾਕਟਰ ਸਾਹਿਬ ਨੇ ਵੀ ਇਹਦਾ ਫਲ ਨਹੀਂ ਖਾਧਾ ਜਾਂਦਾ, ਜੇ ਖਾਂਦੇ ਆ ਜਾਂ ਇਹਦਾ ਕਾੜ੍ਹਾ ਜ਼ਿਆਦਾ ਪੀਂਦੇ ਆ ਤਾਂ ਮਤਲਬ ਕਹਿੰਦਾ ਉਸ ਸਮੇਂ ਇਹ ਦਸਤ ਤੇ ਉਲਟੀਆਂ ਲਾਉਂਦਾ। ਪਰ ਇਹਦਾ ਮਤਲਬ ਇਹ ਹੋਇਆ ਸਾਨੂੰ ਜਦੋਂ ਵੀ ਕੋਈ ਆਪਾਂ ਆਯੁਰਵੈਦ ਦੇ ਹਿਸਾਬ ਨਾਲ ਅੰਜੀਰ ਨੂੰ ਵਰਤਣਾ ਹੈਗਾ ਇਸ ਨੂੰ, ਤਾਂ ਸਾਨੂੰ ਜਿਹੜੇ ਆਯੁਰਵੈਦਿਕ ਡਾਕਟਰ ਹੈਗੇ ਜਿਵੇਂ ਸਾਡੇ ਡਾਕਟਰ ਸਾਹਿਬ ਹੈਗੇ ਆ, ਉਹਨਾਂ ਨੂੰ ਅਸੀਂ ਸਲਾਹ ਕਰਕੇ ਇਹਦਾ ਆਪਾਂ ਕਰ ਸਕਦੇ ਹੈਗੇ ਆ। ਤੇ ਇੱਕ ਡਾਕਟਰ ਸਾਹਿਬ ਸਾਨੂੰ ਹੋਰ ਦੱਸ ਰਹੇ ਸੀਗੇ ਵੀ ਇਹਦੇ ਜਦੋਂ ਆਪਾਂ ਥੋੜ੍ਹਾ ਜਿਹਾ ਪਹਿਲਾਂ ਵੀ ਦੱਸ ਕੇ ਹਟੇ ਹਾਂ ਵੀ ਜਿਹੜਾ ਜਦੋਂ ਪੱਤੇ ਤੋੜਦੇ ਆ ਜਾਂ ਮਤਲਬ ਇਹਦਾ ਟਾਹਣੀ ਤੋੜਦੇ ਆ ਤੇ ਦੁੱਧ ਨਿਕਲਦਾ ਹੈਗਾ, ਇੱਕ ਇਹਦੀ ਖਾਸੀਅਤ ਹੈਗੀ ਰੁੱਖ ਦੀ। ਉਦੋਂ ਬਾਅਦ 'ਚ ਮਤਲਬ ਕਹਿੰਦਾ ਪੱਤਿਆਂ ਇਹ ਖੁਰਦਲੇ ਹੋਣ ਕਰਕੇ ਰੇਗਮਾਰ ਦਾ ਕੰਮ ਕਰਦਾ ਹੈਗਾ। ਉਹ ਪਹਿਲਾਂ ਸਮੇਂ 'ਚ ਵਰਤਦੇ ਸੀ। ਹੁਣ ਜਿਵੇਂ ਮੰਨ ਲਓ ਕਿਸੇ ਦੇ ਡਾਕਟਰ ਸਾਹਿਬ ਕਹਿ ਰਹੇ ਸੀਗੇ ਵੀ ਕਿਸੇ ਬੰਦੇ ਦਾ ਮਤਲਬ ਫੰਗਲ ਡਿਜ਼ੀਜ਼ ਹੋ ਕੇ ਸਿਰ ਜਮਾਂ ਗੰਜਾ ਹੋ ਜੇ, ਮਤਲਬ ਜੇ ਗੰਜਾ ਹੋ ਜੇ ਤਾਂ ਉਸ ਦੇ ਉੱਤੇ ਮਤਲਬ ਇਸ ਅੰਜੀਰ ਦੇ ਪੱਤੇ ਜਿਹੜਾ ਰੇਗਮਾਰ ਦਾ ਕੰਮ ਕਰਦੇ ਉਹਨੂੰ ਰਗੜ ਕੇ ਅੰਜੀਰ ਦੇ ਪੱਤਿਆਂ ਨੂੰ, ਅਤੇ ਉਸ ਤੋਂ ਬਾਅਦ ਨਾਲ ਤੁਸੀਂ ਹਾਰ ਸ਼ਿੰਗਾਰ ਨਾਂ ਦਾ ਇੱਕ ਛੋਟਾ ਰੁੱਖ ਹੈਗਾ, ਤਾਂ ਉਸ ਦੇ ਜਿਹੜੇ ਬੀਜ ਲੈ ਕੇ ਉਹਦਾ ਲੇਪ ਬਣਾ ਕੇ ਜੇ ਸਿਰ 'ਤੇ ਲਾਉਂਗੇ, ਜਿਹੜਾ ਗੰਜਾ ਬੰਦਾ ਫੰਗਲ ਡਿਜ਼ੀਜ਼ ਹੋ ਗਈ ਜਾਂ ਵੈਸੇ ਗੰਜਾ ਹੋ ਗਿਆ, ਤਾਂ ਉਹਦੇ 'ਤੇ ਮਤਲਬ ਕਹਿੰਦਾ ਦੁਬਾਰਾ ਬਾਲ ਉੱਗਣ ਦੇ ਪੂਰੇ ਚਾਂਸ ਹੋ ਜਾਂਦਾ। ਇਹ ਆਯੁਰਵੈਦਿਕ ਹਿਸਾਬ ਨਾਲ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਹੈਗਾ। ਤਾਂ ਇਸ ਕਰਕੇ ਜਿਹੜਾ ਇਹ ਰੁੱਖ ਹੈਗਾ ਬਹੁਤ ਹੀ ਜਿਹੜਾ ਸਾਡਾ ਪੰਜਾਬ ਦਾ ਬਹੁਤ ਹੀ ਇੰਪੋਰਟੈਂਟ ਰੁੱਖ ਹੈਗਾ। ਇੱਕ ਅੰਜੀਰ ਦਾ ਇੱਕ ਹੋਰ ਬੜਾ ਇੰਟਰਸਟਿੰਗ ਸਾਨੂੰ ਪਤਾ ਲੱਗਿਆ, ਸਾਡੇ ਬਜ਼ੁਰਗ ਸਾਡੇ ਨਾਲ ਆ, ਸਾਡੇ ਨਰਸਰੀ ਦੇ ਹੈੱਡ ਹੈਗੇ ਆ ਗੁਰਮੇਲ ਸਿੰਘ ਜੀ।
ਇਹ ਪਤਾ ਲੱਗਿਆ ਵੀ ਇਹਦੇ ਜਿਹੜਾ ਦੁੱਧ ਨਿਕਲਦਾ ਟਾਹਣੀਆਂ ਜਦੋਂ ਆਪਾਂ ਕੱਟਦੇ ਹਾਂ, ਇਹ ਮਤਲਬ ਦਹੀਂ ਵੀ ਜਮਾ ਸਕਦਾ, ਇੰਸਟੈਂਟ ਦਹੀਂ ਜੰਮਦਾ। ਮਤਲਬ ਬਾਬਾ ਜੀ ਤੁਹਾਨੂੰ ਦੱਸਣਗੇ। ਬਾਬਾ ਜੀ, ਸਾਨੂੰ ਤਾਂ ਇਹ ਦੱਸੋ ਵੀ ਪਹਿਲਾਂ ਗੱਲ ਤਾਂ ਵੀ ਇਹਦਾ ਦਹੀਂ ਜੰਮ ਸਕਦਾ ਆਪਾਂ ਜੇ, ਮਤਲਬ ਕਿਵੇਂ ਜੰਮਦਾ ਹੈਗਾ?
ਇਹ ਜੀ ਅਸੀਂ ਤਾਂ ਢੱਕ ਦਾ ਪੱਤਾ ਲੈ ਕੇ ਪਹਿਲਾਂ ਉਹਦਾ ਡੂਨਾ ਜਿਹਾ ਬਣਾ ਲੈਂਦੇ ਕੋਲ, ਫਿਰ ਇਹ ਦੁੱਧ ਦੇ ਟਿੱਕੇ ਲਾ ਲੈਂਦੇ ਉੱਤੇ,
ਹਾਂਜੀ, ਠੀਕ ਹੈ ਜੀ। ਮਤਲਬ ਉਸ ਦੇ ਢੱਕ ਦੇ ਪੱਤੇ ਤੇ ਟਿੱਕੇ ਲਾ ਦੇ ਦੁੱਧ ਦੇ।
ਟਿੱਕੇ ਲਾ ਕੇ ਜਿਵੇਂ ਹੁਣ ਬੱਕਰੀਆਂ ਬੱਕਰੀਆਂ ਚੁਗਦੀਆਂ ਹੁੰਦੀਆਂ ਸਾਡੇ ਕੋਲ, ਤਾਂ ਧਾਰਾਂ ਮਾਰਨੀਆਂ, ਉਹ 2 ਮਿੰਟ 'ਚ ਦਹੀਂ ਤਿਆਰ ਹੋ ਜਾਂਦਾ।
ਠੀਕ ਹੈ ਜੀ। ਹਾਂਜੀ। ਅੱਛਾ, ਪੁਰਾਣੇ ਸਮੇਂ ਵਿੱਚ ਤੁਸੀਂ ਕਹਿ ਰਹੇ ਜਦੋਂ ਅਸੀਂ ਮਤਲਬ ਕਹਿੰਦਾ ਬੱਕਰੀਆਂ ਬਹੁਤ ਲੋਕ ਚਾਰਦੇ ਸੀ, ਉਸ ਸਮੇਂ ਜੀ ਇਸ ਜਿਹੜਾ ਅੰਜੀਰ ਦਾ ਜਿਹੜਾ ਦੁੱਧ ਸੀਗਾ, ਤਾਂ ਉਸ ਸਮੇਂ ਤੁਸੀਂ ਢੱਕ ਦੇ ਉਸ ਢੱਕ ਵੀ ਉਸ ਟਾਈਮ ਬਹੁਤ ਜ਼ਿਆਦਾ ਬਾਬਾ ਜੀ ਹੁੰਦੇ ਸੀ, ਢੱਕ ਬਹੁਤ ਜ਼ਿਆਦਾ ਉਸ ਟਾਈਮ ਢੱਕ ਦੇ ਬਾਬਾ ਜੀ ਕਹਿ ਰਹੇ ਡੂਨਿਆਂ ਤੇ ਦਹੀਂ ਦੇ ਤੁਪਕੇ ਲਾ ਕੇ ਤਾਂ ਬੱਕਰੀ ਸਿੱਧੀ ਜਿਹੜੀ ਜਦੋਂ ਧਾਰ ਚੋਂਦੇ ਆਪਾਂ ਡਾਇਰੈਕਟ ਉੱਥੇ ਮਾਰਦੇ ਸੀ, ਮਤਲਬ ਉਹਦਾ ਪੱਤਿਆਂ ਤੇ ਗਿਰਦੀ ਸੀ ਧਾਰ ਉਹਦੀ, ਤਾਂ ਉਹ ਨਾਲ ਦੀ ਨਾਲ ਇੰਸਟੈਂਟ ਇੱਕ ਸਾਨੂੰ ਇੱਕ ਜਿਹੜਾ ਦਹੀਂ ਦਾ ਮਤਲਬ ਸਾਨੂੰ ਮਿਲ ਜਾਂਦਾ ਸੀਗਾ।
ਹਾਂਜੀ ਹਾਂਜੀ, ਢੱਕ ਬਹੁਤ ਜ਼ਿਆਦਾ ਹੁੰਦੇ ਸੀ। ਹਾਂ,
ਤੇ ਬਾਬਾ ਜੀ ਹੁਣ ਢੱਕਾਂ ਦਾ ਸਾਨੂੰ ਕੀ ਇੱਥੇ ਕੋਈ ਦਿਖਦੇ ਸਾਨੂੰ ਕੋਈ? ਤੇ ਇਹ ਜਿਹੜਾ ਰੁੱਖ ਹੈਗਾ ਫਗਵਾੜਾ ਜਾਂ ਜੀਰੀ, ਇਹ ਦਿਖਦੀ ਹੈ ਸਾਨੂੰ?
ਢੱਕ ਤਾਂ ਜੀ ਸੰਨ 75-80 ਤੋਂ ਬਾਅਦ ਬਿਲਕੁਲ ਖਤਮ ਹੋ ਗਏ, ਖਤਮ ਹੁੰਦੇ ਹੁਣ ਤਾਂ ਕਿਤੇ ਇਕੱਲਾ ਦਕੱਲਾ ਕਿਤੇ ਰੁੱਖ ਮਿਲਦਾ ਢੱਕ ਦਾ।
ਹਾਂਜੀ, ਵੀ ਖਤਮ ਹੁੰਦੇ ਤੁਰੇ ਗਏ ਮਤਲਬ। ਤੇ ਜਿਹੜੀ ਆਹ ਛੋਟੀ ਜੀਰੀ ਵੀ ਸਾਡੇ ਲੋਪ ਹੁੰਦੇ ਤਦਾਰਤੀ ਹੈ।
ਛੋਟੀ ਅੰਜੀਰ ਕਿਤੇ ਕਿਤੇ ਰਹਿ ਗਈ ਜੀ ਇਹ ਵੀ, ਕਿਉਂਕਿ ਜੰਗਲ ਵੱਢੇ ਗਏ, ਹਾਂ ਇਹਨੂੰ ਵੀ ਤਾਂ ਵਿੱਚ ਖਤਮ ਕਰਿਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਤੇ ਦੱਸਣਾ ਚਾਹਾਂਗੇ ਜਿਵੇਂ ਆਪਾਂ ਇੱਕ ਰੁੱਖਾਂ ਦੀ ਗੱਲ ਕਰਦੇ ਹਾਂ ਵੀ ਇਹ ਇੰਸਟੈਂਟ ਇੱਕ ਸਾਨੂੰ ਇੱਕ ਬਹੁਤ ਹੀ ਇੰਡੀਕੇਸ਼ਨ ਦੇ ਰਿਹਾ ਵੀ ਆਪਾਂ ਇਹਦਾ ਦੁੱਧ ਜੇ ਲੈ ਲਈਏ ਅੰਜੀਰ ਦਾ, ਤਾਂ ਉਹ ਬੋਡੀ ਨੂੰ ਨੁਕਸਾਨ ਨਹੀਂ ਕਰਦਾ ਹੈਗਾ। ਜਦੋਂ ਆਪਾਂ ਪੁਰਾਣੇ ਸਮੇਂ ਵਿੱਚ ਲੋਕ ਬੱਕਰੀ ਦੁੱਧ ਜਦੋਂ ਚੋਂਦੇ ਸੀਗੇ, ਉਦੋਂ ਸਿੱਧਾ ਜੇ ਦਹੀਂ ਦਾ ਮਨ ਕਰਦਾ ਸੀ ਕਿਸੇ ਦਾ ਖਾਣ ਦਾ, ਤਾਂ ਇੱਕਦਮ ਜਿਹੀ ਦਹੀਂ ਜੰਮਦਾ ਸੀ। ਇਸ ਦਾ ਇੱਕ ਫਾਇਦਾ ਹੈਗਾ ਅੰਜੀਰ ਦਾ। ਤਾਂ ਅਸੀਂ ਇਹ ਸਾਡੇ ਬਜ਼ੁਰਗਾਂ ਸਾਨੂੰ ਦੱਸਿਆ, ਇਹ ਨਵੀਂ ਅਸੀਂ ਗੱਲ ਸਾਨੂੰ ਪਤਾ ਲੱਗਿਆ ਹੈਗਾ ਤੇ ਤੁਹਾਡੇ ਨਾਲ ਵੀ ਇਹ ਸ਼ੇਅਰ ਕੀਤੀ ਹੈ ਵੱਲੋਂ। ਐਂਡ ਵਿੱਚ ਜਿਵੇਂ ਫਗਵਾੜੇ ਸ਼ਹਿਰ ਦਾ ਜ਼ਿਕਰ ਆਉਂਦਾ, ਉਹਦੇ ਵਿੱਚ ਇੱਕ ਲਾਈਟ ਮੋਡ ਤੁਹਾਨੂੰ ਕੁਛ ਲੋਕ ਗੀਤ ਦੱਸਾਂਗੇ ਜਿਹੜੇ ਪੰਜਾਬ 'ਚ ਫਗਵਾੜੇ ਸ਼ਹਿਰ ਲਈ ਵਰਤੇ ਜਾਂਦੇ ਹੈਗੇ ਆ ਜਾਂ ਵਰਤੇ ਜਾਂਦੇ ਸੀ, ਹੁਣ ਤਾਂ ਇਹ ਖਤਮ ਹੋ ਗਈਆਂ ਕਹਾਣੀਆਂ। ਕਹਿੰਦੇ ਬਹੂ ਆਈ ਫਗਵਾੜੇ ਦੀ, ਪਿੱਠ ਭੰਨੇ ਲਾੜੇ ਦੀ, ਇੱਕ ਤਾਂ ਇਹ ਫਗਵਾੜੇ ਬਾਰੇ ਕਿਹਾ ਜਾਂਦਾ ਹੈਗਾ। ਉਸ ਤੋਂ ਬਾਅਦ ਕਹਿੰਦੇ ਆ ਪਿਆ ਪਵਾੜਾ ਵੇ ਕਰਮਜੀਤ ਪਿਆ ਪਵਾੜਾ ਵੇ, ਭੈਣ ਤੇਰੀ ਟੱਪ ਗਈ ਫਗਵਾੜਾ, ਭੈੜਿਆ ਪਿਆ ਪਵਾੜਾ ਵੇ। ਇਹ ਕਰਕੇ ਸਾਡੇ ਫਗਵਾੜੇ ਸ਼ਹਿਰ ਬਾਰੇ ਜ਼ਿਕਰ ਆਉਂਦਾ ਹੈਗਾ। ਪਰ ਇਹ ਤਾਂ ਚਲੋ ਸਾਡੇ ਪੁਰਾਣੇ ਸਮੇਂ 'ਚ ਸਾਡੀਆਂ ਲੋਕ ਗੀਤਾਂ ਅਖਾਣਾਂ ਵਿੱਚ ਵਰਤਿਆ ਜਾਂਦਾ ਸੀਗਾ, ਸਿੱਠਣੀਆਂ ਗਾਈਆਂ ਜਾਂਦੀਆਂ ਸਾਡੇ ਪੰਜਾਬ ਦੇ ਵਿੱਚ, ਇਹ ਸਾਰੇ ਰੁੱਖ ਜਿਹੜੇ ਹੈਗੇ ਜਿਹੜੇ ਆਉਂਦੇ ਸੀ ਉਹਨਾਂ ਵਿੱਚ। ਪਰ ਹੁਣ ਜਿਹੜੀਆਂ ਪਰੰਪਰਾਵਾਂ ਹੈਗੀਆਂ ਸਾਡੀਆਂ ਜਿਹੜੀਆਂ ਪੁਰਾਣੀਆਂ, ਉਹ ਸਾਡੀਆਂ ਰੁੱਖ ਖਤਮ ਹੋਣ ਦੇ ਨਾਲ ਨਾਲ ਸਾਰੀਆਂ ਪਰੰਪਰਾਵਾਂ ਸਾਡੀਆਂ ਉਹ ਖਤਮ ਹੁੰਦੀਆਂ ਤੁਰੀਆਂ ਗਈਆਂ।
ਤੇ ਸਾਡੇ ਪੰਜਾਬ ਦੇ ਹਿੱਸੇ ਵਿੱਚ ਨੋ ਡਾਊਟ ਅਸੀਂ ਸਾਡੇ ਇੰਡੀਆ ਦਾ ਢਿੱਡ ਭਰਦੇ ਹਾਂ ਇਸ ਵਕਤ, ਤੇ ਸਾਨੂੰ ਬਹੁਤ ਸਾਰਾ ਨੁਕਸਾਨ ਹੋਇਆ ਪੰਜਾਬ ਨੂੰ। ਖਾਸ ਕਰਕੇ ਜਿਵੇਂ ਪਹਿਲਾਂ ਵੀ ਦੱਸਿਆ ਵੀ ਨੇਟਿਵ ਰੁੱਖਾਂ ਦਾ, ਵਿਰਾਸਤੀ ਰੁੱਖਾਂ ਦਾ ਬਹੁਤ ਵੱਡੇ ਲੈਵਲ ਦਾ ਨੁਕਸਾਨ ਕਰਕੇ ਬੈਠ ਚੁੱਕੇ ਹਾਂ ਆਪਾਂ। ਇਹ ਵਰਤਾਰਾ ਅਸੀਂ ਮਾਲਵੇ ਦਾ ਦਿਖਾਈ ਚੁੱਕੇ ਹਾਂ। ਬਹੁਤ ਸਾਰੇ ਪਿੰਡਾਂ ਦੇ ਨਾਮ ਸਾਡੇ ਜਿਹੜੇ ਹੈਗੇ ਆ ਉਹ ਰੁੱਖਾਂ ਦੇ ਨਾਂ ਤੇ ਪਿੱਛੇ ਆ, ਪਰ ਪਿੰਡਾਂ ਦਾ ਕੋਈ ਸਿਸਟਮ ਨਹੀਂ ਹੈਗਾ। ਅਸੀਂ ਪਿੱਛੇ ਜਿਹੇ ਹੁਸ਼ਿਆਰਪੁਰ ਜਦੋਂ ਗਏ ਸੀ, ਅਸੀਂ ਫਲਾਹੀ ਨਾਂ ਦੇ ਪਿੰਡ ਵਿੱਚ ਗਏ। ਤੁਸੀਂ ਯਕੀਨ ਮੰਨੋਗੇ, ਕਿਸੇ ਵੀ ਬਜ਼ੁਰਗ ਨੂੰ, ਕਿਸੇ ਨੂੰ ਨਹੀਂ ਪਤਾ, ਕਿਸੇ ਯੰਗ ਬਲੱਡ ਨੂੰ, ਕਿਸੇ ਨੂੰ ਕੁਛ ਨਹੀਂ ਪਤਾ ਸੀ ਫਲਾਹੀ ਸਾਡਾ ਪਿੰਡ ਦਾ ਨਾਮ ਕਿਉਂ ਆ। ਤਾਂ ਇੱਕ ਲੇਡੀ ਜ਼ਰੂਰ ਸਾਨੂੰ ਮਿਲੀ, ਉਹ ਕਹਿੰਦੀ ਸੀ ਛੋਟੇ ਛੋਟੇ ਪੱਤੇ ਹੁੰਦੇ ਸੀ, ਕੰਡੇ ਹੁੰਦੇ ਸੀ। ਮੈਂ ਕਿਹਾ ਜੀ ਬਿਲਕੁਲ ਉਹੀ ਦਰਖਤ ਆ। ਮੈਂ ਕਿਹਾ ਜੀ ਕਿੱਥੇ ਆ ਉਹ? ਕਹਿੰਦੇ ਜੀ ਇੱਕ ਵੀ ਦਰਖਤ ਸਾਡਾ ਮੌਜੂਦ ਨਹੀਂ। ਇਹ ਸਾਡੀਆਂ ਤਰਾਸਦੀਆਂ ਅਸੀਂ ਪੰਜਾਬ ਦੇਖਦੇ ਤੁਰੇ ਆਉਂਦੇ ਹਾਂ, ਤੁਹਾਨੂੰ ਦੱਸਦੇ ਤੁਰੇ ਆਉਂਦੇ ਹਾਂ ਕੀ ਹਾਲਾਤ ਆ। ਇਸ ਨੂੰ ਦੇਖਦੇ ਹੋਏ ਸਾਨੂੰ ਜਿੰਨੇ ਵੀ ਪੰਜਾਬ ਦੇ ਵਿਰਾਸਤੀ ਰੁੱਖ ਆ, ਕਿਉਂਕਿ ਦੇਖੋ ਇੱਕ ਗੱਲ ਹੋਰ ਸਮਝਣੀ ਪੈਣੀ ਆ, ਇਹ ਸਾਡੇ ਕੋਲੇ ਇੱਕ ਤਾਂ ਸਾਡੇ ਕੋਲ ਕਲੋਜ਼ ਸਾਈਟਾਂ ਹੈਗੀਆਂ ਪੰਜਾਬ ਦੀਆਂ, ਜਿਹੜੀ ਖਾਲੀ ਜਗ੍ਹਾਵਾਂ ਪਿੰਡਾਂ ਦੀਆਂ ਹੈਗੀਆਂ, ਉੱਥੇ ਅਸੀਂ ਜੰਗਲ ਲਾ ਸਕਦੇ, ਉੱਥੇ ਇਹਨਾਂ ਰੁੱਖਾਂ ਨੂੰ ਲਾ ਸਕਦੇ ਹੈਗੇ ਆ। ਉਸ ਤੋਂ ਇਲਾਵਾ ਸਾਡੇ ਕਿਸਾਨਾਂ ਦੀ, ਕਿਉਂਕਿ ਕਿਸਾਨਾਂ ਦੀਆਂ ਖੇਤਾਂ ਦੇ ਕੰਢੇ ਜਾਂ ਜੋ ਰੋਡ ਜਾਂਦੇ, ਰੋਡ ਸਾਈਡ ਦੇ ਕੰਢੇ, ਹਾਈਵੇ ਦੇ ਕੰਢੇ ਸਾਡੇ ਕੋਲ ਕਿਸਾਨਾਂ ਦੀਆਂ ਜ਼ਮੀਨਾਂ ਬਚਦੀਆਂ ਹੈਗੀਆਂ। ਉਸ ਤੋਂ ਬਾਅਦ ਤਾਂ ਉਹਨਾਂ ਦੇ ਜ਼ਮੀਨਾਂ ਜੇ ਕੰਢਿਆਂ 'ਤੇ ਲੱਗਦੇ, ਉਹਨਾਂ ਦਾ ਇੱਕ ਮਤਲਬ ਕਹਿੰਦਾ ਕੋਸ਼ਿਸ਼ ਹੋ ਸਕਦੀ ਹੈ, ਕਿਉਂਕਿ ਉਹਨਾਂ ਪਹਿਲੇ ਪੁਰਾਣੇ ਸਮੇਂ 'ਚ ਸੀਗੇ ਰੁੱਖ, ਮਤਲਬ ਉਹ ਆਪਣੀ ਜੇ ਕੋਸ਼ਿਸ਼ ਕਰਨ, ਜੇ ਆਪਾਂ ਹੰਭਲਾ ਮਾਰੀਏ ਤਾਂ ਆਪਾਂ ਰੋਡ ਸਾਈਡ 'ਤੇ ਆਪਦੀ ਸਾਡੀ ਜਿਹੜੀ ਫਾਊਂਡੇਸ਼ਨ ਲਗਾਤਾਰ ਕੰਮ ਕਰਦੀ ਆ ਰਹੀ ਹੈ, ਰੁੱਖਾਂ ਬਾਰੇ ਦੱਸਦੀ ਆ ਰਹੀ ਹੈ। ਜਿਹੜੇ ਵੀ ਤੁਹਾਨੂੰ ਚੋਇਸ ਦਾ ਰੁੱਖ ਚਾਹੀਦਾ, ਜੋ ਵੀ ਵਿਰਾਸਤੀ ਰੁੱਖ ਤੁਸੀਂ ਲਾਉਣਾ ਹੈਗਾ, ਸਾਡਾ ਸੰਪਰਕ ਕਰ ਸਕਦੇ ਹੋ। ਇੰਨੇ ਸ਼ਬਦ ਕਹਿੰਦਾ ਹੋਇਆ ਇੱਕ ਵਾਰ ਫਿਰ ਤੋਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿਨ੍ਹਾਂ ਦੀਆਂ ਕਿਸਾਨ ਵੀਰਾਂ ਦੀ ਜ਼ਮੀਨਾਂ ਸੜਕਾਂ ਦੇ ਕੰਢੇ ਲੱਗਦੀਆਂ ਹੈਗੀਆਂ, ਨਹਿਰਾਂ ਦੇ ਕੰਢੇ ਲੱਗਦੀਆਂ ਹੈਗੀਆਂ, ਸੂਇਆਂ ਦੇ ਕੰਢੇ ਲੱਗਦੀਆਂ ਹੈਗੀਆਂ, ਸਾਡੇ ਨਾਲ ਉਹ ਸੰਪਰਕ ਕਰਕੇ ਇਹ ਵਿਰਾਸਤੀ ਰੁੱਖ ਫ੍ਰੀ ਆਫ ਕਾਸਟ ਅਸੀਂ ਲਾਉਂਦੇ ਹੈਗੇ ਹਾਂ। ਤੁਸੀਂ ਸਾਡੇ ਨਾਲ ਕਾਲ ਕਰਕੇ ਗੱਲਬਾਤ ਕਰਕੇ ਲਗਵਾ ਸਕਦੇ ਹੋ। ਤਾਂ ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਅਸੀਂ ਬਹੁਤ ਵੱਡੇ ਲੈਵਲ ਦਾ ਪੰਜਾਬ 'ਚੋਂ ਖੋ ਚੁੱਕੇ ਹਾਂ, ਇਹਨੂੰ ਦੁਬਾਰਾ ਰਿਵਾਈਵ ਕਰਨ ਦੀ ਇੱਕ ਕੋਸ਼ਿਸ਼ ਚੱਲ ਰਹੀ ਆ, ਤਾਂ ਉਸ ਕੋਸ਼ਿਸ਼ ਦੇ ਵਿੱਚ ਸਾਡਾ ਸਾਥ ਦਿਓ। ਤੇ ਯੂਥ ਕਲੱਬਾਂ ਨੂੰ ਬੇਨਤੀ ਹੈ ਤੇ ਪੰਚਾਇਤਾਂ ਨਵੀਆਂ ਬਣਨ ਵਾਲੀਆਂ ਤੇ ਵੋਟਾਂ ਨਵੀਆਂ ਪੈਣੀਆਂ, ਉਸ ਤੋਂ ਬਾਅਦ ਪਹਿਲਾ ਜਿਹੜਾ ਕਦਮ ਆ, ਜੇ ਪੰਚਾਇਤਾਂ ਇਹ ਚੱਕ ਦੇਣ ਵੀ ਸਾਡਾ ਜਿਹੜੀ ਧਰਤੀ ਹੈਗੀ ਹਰੀ ਭਰੀ ਹੋਣੀ ਚਾਹੀਦੀ ਹੈ ਪਿੰਡਾਂ ਦੀ, ਤਾਂ ਇਹ ਬਹੁਤ ਵੱਡਾ ਕਾਰਜ ਹੋਊਗਾ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।